ਜਿਵੇਂ ਤੁਹਾਡਾ ਆ ਏਰੀਆ, ਇਸ ਏਰੀਏ ਵਿੱਚ ਅਸੀਂ ਦੇਖ ਕੇ ਆਏ, ਰਸਤੇ 'ਚ ਚਰਚਾਂ ਨੇ ਜਿਹੜਾ ਇਹ ਪਸਾਰਾ ਚੱਲ ਰਿਹਾ ਇਸ ਸਮੇਂ ਤੇ, ਅਜੋਕੇ ਸਮੇਂ 'ਚ ਜੋ ਪਸਾਰਾ, ਜੋ ਸਾਡੇ ਪੰਥ ਦੇ ਹਾਲਾਤ ਹੈ, ਤੇ ਇਹਦੇ ਵਿੱਚ ਜਿਹੜੇ ਲੋਕ ਆਪਣਾ ਧਰਮ ਪਰਿਵਰਤਨ ਕਰ ਰਹੇ ਆ ਉਹਨਾਂ ਦਾ ਕਸੂਰ ਆ, ਜਾਂ ਜਿਹੜੇ ਸਾਡੇ ਵਰਗੇ ਪ੍ਰਚਾਰਕ ਆ ਵੱਡੇ ਵੱਡੇ, ਜਾਂ ਉਹਨਾਂ ਦਾ ਕਸੂਰ ਆ?
ਜੀ। ਜੀ। ਨਹੀਂ ਜੀ, ਇੱਥੇ ਮੈਂ ਇਹ ਸਮਝੂੰਗਾ ਵੀ ਇੱਥੇ ਕਿਤੇ ਨਾ ਕਿਤੇ ਮੇਰਾ ਖਿਆਲ ਆ ਵੀ ਕਿਤੇ ਨਾ ਕਿਤੇ ਧੱਕਾ ਹੈ। ਦੇਖੋ, ਗਰੀਬ ਪਰਿਵਾਰ ਕੋਈ ਵੀ ਆ, ਮੈਂ ਵੀ ਆ ਸਕਦਾ ਉਹਦੇ ਵਿੱਚ, ਠੀਕ ਹੈ, ਤੁਸੀਂ ਵੀ ਆ ਸਕਦੇ ਹੋ। ਤੁਸੀਂ ਇਹ ਕਾਰਜ ਕਰਦੇ ਹੋ, ਤੁਸੀਂ ਆਪਣੀ ਕਾਰਜ ਨੂੰ ਬੜੀ ਵਧੀਆ ਤਰੀਕੇ ਨਾਲ ਚਲਾ ਰਹੇ ਹੋ, ਬਹੁਤ ਸੋਹਣਾ ਚਲਾ ਰਹੇ ਹੋ ਤੁਸੀਂ। ਤੁਹਾਡੇ ਕਾਰਜ ਨੂੰ ਕੋਈ ਬੰਦਾ ਆ ਕੇ ਠੱਲ ਦੇਵੇ, ਬੰਦ ਕਰ ਦੇਵੇ, ਇਹਨੂੰ ਬੰਦ ਕਰੋ, ਤੁਸੀਂ ਬੰਦ ਕਰ ਦਿਓ। ਤੁਸੀਂ ਕਹੋ ਵੀ ਯਾਰ ਵੀ ਇਹ ਸਾਡਾ ਕਿੱਤਾ ਇਹ, ਠੀਕ ਹੈ।
ਜੀ।
ਉਹ ਕਹੂਗਾ ਵੀ ਨਹੀਂ ਅਸੀਂ ਨਹੀਂ, ਤੁਸੀਂ ਛੱਡੋ ਇਹਨੂੰ, ਅਸੀਂ ਨਹੀਂ ਕਰਨ ਦੇਣਾ। ਤੁਸੀਂ ਕੀ ਕਰੋਗੇ? ਕੋਈ ਹੋਰ ਕੰਮ ਤਾਂ ਕਰੋਗੇ ਨਾ, ਕੋਈ ਹੋਰ ਕੁਛ ਤਾਂ ਕਰੋਗੇ।
ਬਿਲਕੁਲ ਜੀ।
ਤੁਸੀਂ ਡਰਾਈਵਰੀ ਕਰੋਗੇ, ਤੁਸੀਂ ਗਾਉਣ ਲੱਗ ਜਾਓਗੇ, ਠੀਕ ਹੈ।
ਜੀ।
ਜੇ ਤੁਸੀਂ ਕੀਰਤਨ ਕਰਦੇ ਹੋ, ਮੰਨ ਲਓ ਕੀਰਤਨ ਕਰਦੇ ਨੂੰ ਤੁਹਾਨੂੰ ਕਹੇ ਵੀ ਮੈਂ ਤੁਹਾਨੂੰ ਕੀਰਤਨ ਨਹੀਂ ਕਰਨ ਦੇਣਾ, ਤੁਸੀਂ ਕੀ ਕਰੋਗੇ? ਤੁਸੀਂ ਕਹੋਗੇ ਯਾਰ ਸਾਡੇ ਕੋਲ ਕਲਾ ਹੈ, ਅਸੀਂ ਚਾਰ ਬੰਦੇ ਹਾਂ, ਅਸੀਂ ਗਾ ਸਕਦੇ ਹਾਂ। ਉਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਧਰਮ ਪਰਿਵਰਤਨ ਕਰ ਲਿਆ। ਤੁਸੀਂ ਧਰਮ ਪਰਿਵਰਤਨ ਨਹੀਂ ਕਰਿਆ, ਤੁਹਾਨੂੰ ਜ਼ਬਰਦਸਤੀ ਉਹ ਥੋਪਿਆ ਗਿਆ ਤੁਹਾਡੇ ਉੱਤੇ, ਜ਼ਬਰਦਸਤੀ ਥੋਪਿਆ ਗਿਆ ਤੁਹਾਡੇ ਉੱਤੇ, ਹਾਲਾਤ ਉਦਾਂ ਦੇ ਬਣਾ ਦਿੱਤੇ ਗਏ।
ਵੀ ਹਾਲਾਤ ਉਦਾਂ ਦੇ ਬਣਾ ਦਿੱਤੇ ਗਏ ਆ
ਉਹਦੇ ਵਿੱਚ ਇਹ ਹੁੰਦਾ ਵੀ ਕੋਈ ਬੰਦਾ ਸੰਭਲ ਜਾਂਦਾ, ਕੋਈ ਥਿੜਕ ਜਾਂਦਾ ਹੈ।
ਜੀ। ਜੀ।
ਮੈਂ 1996 ਤੋਂ ਲੈ ਕੇ 2018 ਤੱਕ ਇੱਥੇ ਸੇਵਾ ਕੀਤੀ ਹੈ ਗੁਰਦੁਆਰਾ ਗੁਰਪੁਰਬ ਸਾਹਿਬ। ਮੈਂ ਹੇਠਲੀ ਰੋੜੀ ਤੋਂ ਲੈ ਕੇ ਉੱਪਰਲੀ ਤੱਕ ਮੈਂ ਆਪਣੇ ਹੱਥਾਂ ਨਾਲ ਬਣਾਇਆ, ਕਿਸੇ ਤੋਂ ਕੋਈ ਉਗਰਾਹੀ ਨਹੀਂ, ਸਿਰਫ ਇੱਕ ਬੱਤਰਾ ਚੈਰੀਟੇਬਲ ਟਰਸਟ ਚੰਡੀਗੜ੍ਹ ਜਾਂ ਕੁਝ ਬੰਦੇ ਸੀਗੇ ਜਿਨ੍ਹਾਂ ਨੇ ਕਿਤੇ ਕਿਤੇ ਸੇਵਾ ਦੇ ਵਿੱਚ ਯੋਗਦਾਨ ਪਾਇਆ।
ਜੀ।
ਉਹ ਸਾਰੀ ਸੇਵਾ ਕਰਦਿਆਂ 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 2018 ਦੇ ਵਿੱਚ ਐਸਾ ਇੰਸੀਡੈਂਸ ਹੋਇਆ ਸਾਡੇ ਨਾਲ, ਜ਼ਬਰਦਸਤੀ ਸਾਨੂੰ ਉਹਨਾਂ ਨੇ ਕਹਿੰਦੇ ਵੀ ਤੁਸੀਂ ਜੀ ਛੱਡ ਦਿਓ, ਬਸ ਜਾਓ, ਬਣਿਆ ਬਣਾਇਆ ਛੱਡਤਾ।
ਸਾਰਾ ਕੁਝ ਬਣਿਆ ਬਣਾਇਆ
ਮੇਰਾ ਬੇਟਾ ਸਿੱਖ ਮਿਸ਼ਨਰੀ ਕਾਲਜ ਦਾ ਵਿਦਿਆਰਥੀ ਹੈ, ਠੀਕ ਹੈ। ਉਹਨੇ 5 ਵਾਰ ਗੁਰੂ ਗ੍ਰੰਥ ਸਾਹਿਬ ਦੀ ਕਥਾ ਕੀਤੀ ਹੋਈ ਹੈ ਮੇਰੇ ਬੇਟੇ ਨੇ, ਰੀਅਲ ਸੂਰਜ ਪ੍ਰਕਾਸ਼ ਦੀ ਕਥਾ ਕੀਤੀ ਹੈ, ਰਿਸਰਚ ਕਰ ਰਿਹਾ ਹੈ, ਅੱਜ ਵੀ ਕਰ ਰਿਹਾ ਹੈ, ਉਹ ਸਾਹਮਣੇ ਬੈਠਾ।
ਸੰਪੂਰਨ ਜੀ।
ਜਦੋਂ 26 ਸਾਲ, 26 23 23.5 ਸਾਲ, 24 ਸਾਲ ਬਾਅਦ ਮੇਰੇ ਨਾਲ ਆਹ ਕੁਝ ਹੋਇਆ, ਉਹ ਕੀ ਕਰੂਗਾ?
ਬਿਲਕੁਲ ਜੀ।
ਹੁਣ ਤੁਸੀਂ ਇਹਨੂੰ ਕੀ ਕਹੋਗੇ ਵੀ ਧਰਮ ਪਰਿਵਰਤਨ ਆ?
ਨਹੀਂ।
ਬੜੇ ਜਿਹੜੇ ਸਾਡੇ ਰਾਗੀ ਉਹ ਇਸੇ ਕਰਕੇ ਲਾਈਨ ਛੱਡ ਗਏ।
ਇਸੇ ਕਰਕੇ ਮੈਂ ਤੁਹਾਨੂੰ ਪੋਟਿਆਂ ਤੇ ਗਿਣਾ ਸਕਦਾ ਜਿਨ੍ਹਾਂ ਦੀ ਚੰਗੀ ਵਧੀਆ ਮੁਹਾਰਤ ਹੈ, ਜਿਨ੍ਹਾਂ ਕੋਲ ਵਧੀਆ ਗ੍ਰੰਥੀ ਨੇ, ਵਧੀਆ ਰਾਗੀ ਨੇ, ਵਧੀਆ ਢਾਡੀ ਨੇ, ਵਧੀਆ ਸੇਵਾਦਾਰ, ਵਧੀਆ ਪ੍ਰਚਾਰਕ ਨੇ, ਜਿਨ੍ਹਾਂ ਨਾਲ ਧੱਕਾ ਹੋਇਆ, ਘਰੇ ਬੈਠੇ ਵਿਚਾਰੇ।
ਜੀ। ਜੀ। ਦਲੇਰ ਮਹਿੰਦੀ ਕਈ ਵਾਰ ਇਹ ਗੱਲ ਸੁਣਾਉਂਦਾ ਹੁੰਦਾ।
ਦਲੇਰ ਮਹਿੰਦੀ, ਮੈਂ ਉਹਨੂੰ ਕਹੂੰਗਾ ਵੀ ਠੀਕ ਹੈ, ਬਿਲਕੁਲ ਠੀਕ ਹੈ।
ਉਹ ਕਹਿੰਦਾ ਵੀ ਅਸੀਂ ਕੀਰਤਨ ਕਰਨ ਗਏ ਸੀ ਤੇ ਸਾਡੇ ਲਈ ਉਹਨਾਂ ਤੋਂ 1100 ਰੁਪਇਆ ਭੇਟਾ ਨਹੀਂ ਜੁੜੀ। ਕਹਿੰਦਾ ਜਿੱਦਣੇ ਮੈਂ ਗਾਉਣ ਗਿਆ ਮੇਰੇ ਤੇ ਲੱਖ ਰੁਪਇਆ ਉਸੇ ਬਾਬੇ ਨੇ ਸੁੱਟਿਆ।
ਕੋਈ ਸ਼ੱਕ ਨਹੀਂ, ਸੱਚ ਹੈ, ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ।
ਜੀ।
ਹੁਣ ਉਹ ਲੋਕ ਗਾਲਾਂ ਕੱਢਦੇ ਆ ਵੀ ਇਹ ਐਂ ਹੋ ਗਿਆ ਜੀ, ਐਂ ਹੋ ਗਿਆ।
ਹਾਂਜੀ।
ਯਾਰ ਜਦ ਉਹਦੇ ਉੱਪਰ ਵਕਤ ਪਿਆ ਉਹਦੇ ਜਦ ਤੁਸੀਂ ਕਿੱਥੇ ਸੀ? ਉਹਦੇ ਬੱਚੇ ਸੀ, ਉਹਦਾ ਪਰਿਵਾਰ ਸੀ, ਉਹਨੇ ਰੋਟੀ ਤਾਂ ਖਾਣੀ ਆ ਨਾ। ਉਹਨੇ ਆਪਣੀ ਕਲਾ ਨੂੰ ਬਦਲ ਲਿਆ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਉਹਨੇ ਆਪਣੀ ਕਲਾ ਨੂੰ ਬਦਲ ਲਿਆ।
ਜੀ। ਹਾਂਜੀ।
ਹੋ ਸਕਦਾ ਉਹਦੇ ਦਿਲ 'ਚ ਸਾਡੇ ਨਾਲੋਂ ਵੀ ਜ਼ਿਆਦਾ ਸਤਿਕਾਰ ਹੋਵੇ ਗੁਰੂ ਗ੍ਰੰਥ ਸਾਹਿਬ ਦਾ,
ਜੀ।
ਕਿਉਂਕਿ ਉਹਦਾ ਪਰਿਵਾਰ, ਉਹਦਾ ਬਜ਼ੁਰਗ, ਉਹਨਾਂ ਦੇ ਬਜ਼ੁਰਗ ਜਿਹੜੇ ਸੀ ਚੰਗੇ ਰਾਗੀ ਸੀਗੇ, ਚੰਗੇ ਗ੍ਰੰਥੀ ਸੀਗੇ,
ਜੀ। ਜੀ। ਉਹ ਚੰਗੇ ਕੀਰਤਨ ਦੇ ਘਰਾਣੇ ਚ ਆਉਂਦੇ ਸੀ ਉਹ।
ਚੰਗੇ ਕੀਰਤਨੀਏ ਸੀਗੇ।
ਜੀ।
ਠੀਕ ਹੈ ਜੀ। ਜੇ ਹੁਣ ਉਹ ਉਹਨਾਂ ਦੇ ਨਾਲ ਤੁਸੀਂ ਹੁਣ ਆਪਾਂ ਬੈਠੇ ਬ੍ਰੌਡਕਾਸਟ ਕਰ ਰਹੇ ਹਾਂ, ਜੇ ਸਾਡੇ ਮੂਹਰੇ ਕੋਈ ਮਾਈਕ ਹੀ ਚੱਕ ਲੂਗਾ, ਕੀ ਕਰਾਂਗੇ ਆਪਾਂ?
ਜੀ।
ਆਪਾਂ ਕਹਾਂਗੇ ਚੱਕ ਤੂੰ ਯਾਰ, ਸਾਂਭ ਕੇ ਰੱਖ ਆਪਣੇ ਮਾਈਕ ਨੂੰ।
ਜੀ।
ਹੁਣ ਜਦੋਂ ਇਹ ਗੱਲਾਂ ਹੋਣਗੀਆਂ, ਸਾਡੇ ਸਮਾਜ ਦੇ ਵਿੱਚ ਆਹ ਕੁਛ ਆਊਗਾ, ਆ ਸਾਡੇ ਬੱਚੇ ਕੀ ਕਰਨਗੇ ਫਿਰ? ਉਹ ਕੀ ਕਹਿਣਗੇ? ਉਹ ਕਹਿਣਗੇ ਵੀ ਨਹੀਂ ਵੀ ਅਸੀਂ ਨਹੀਂ ਆਹ ਕੁਛ ਕਰਨਾ, ਅਸੀਂ ਤਾਂ ਕੁਛ ਹੋਰ ਹੀ, ਅਸੀਂ ਗਾਉਣ ਹੀ ਲੱਗ ਜਾਂਗੇ, ਅਸੀਂ ਤਾਂ ਟਰੱਕ ਚਲਾਉਣ ਲੱਗ ਜਾਵਾਂਗੇ, ਅਸੀਂ ਕਾਰ ਚਲਾਉਣ ਲੱਗ ਜਾਂਗੇ, ਸਾਨੂੰ ਕੋਈ ਹੋਰ ਕੰਮ ਤੋਰ ਕੇ ਦੇ ਦਿਓ, ਪਰ ਆਹ ਨਹੀਂ ਕਰ। ਇੱਥੇ ਆ ਕੇ ਅਸੀਂ ਮਾਰ ਖਾਂਦੇ ਹਾਂ। ਇੱਥੇ ਫਿਰ ਹੁਣ ਦੇਖੋ, ਕੋਈ ਜਥੇਬੰਦੀ ਨੇ, ਕਿਸੇ ਨੇ ਨਹੀਂ ਸਾਨੂੰ ਆ ਕੇ ਅੱਜ ਤੱਕ ਪੁੱਛਿਆ ਵੀ ਤੁਹਾਡਾ ਕੀ ਹਾਲ ਹੈ।
ਜੀ।
ਹਾਲਾਂਕਿ ਅਸੀਂ ਸਟੇਜਾਂ ਤੇ ਵਿਚਰਦੇ ਹਾਂ, ਹੈ ਜੀ।
ਹਾਂਜੀ।
ਸਾਨੂੰ ਸਾਰੀ ਸੰਗਤ ਗੁਰੂ ਸਾਹਿਬ ਦੀ ਕਿਰਪਾ ਨਾਲ, ਤੁਹਾਡੇ ਪਿਆਰ ਦਾ ਸਦਕਾ ਸਾਨੂੰ ਸਾਰੇ ਬੜਾ ਪ੍ਰੇਮ ਕਰਦੇ, ਸਾਰੇ ਜਿੰਨੇ ਵੀ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਮਹਾਂਪੁਰਖਾਂ ਨਾਲ ਪਿਆਰ ਆ, ਸਾਰਿਆਂ ਨਾਲ ਹੀ, ਸਾਰੇ ਬੜਾ ਪਿਆਰ ਕਰਦੇ ਆ। ਪਰ ਅਸੀਂ ਕਿਸੇ ਤੇ ਇਹ ਦੋਸ਼ ਨਹੀਂ ਲਾਉਂਦੇ। ਮੈਂ ਇੱਥੇ ਕਿਸੇ ਖੜਾ ਵੀ ਹੋ ਸਕਦਾ ਵੀ ਕਿਤੇ ਨਾ ਕਿਤੇ ਮੇਰੇ ਜੀਵਨ ਦੇ ਵਿੱਚ ਕੋਈ ਗਲਤੀ ਹੋ ਗਈ।